ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਜੀ ਦੁਪਹਿਰ ਦਾ ਵੱਜ ਗਿਆ ਜੀ, ਪਹਿਲਾਂ ਟਾਈਮ ਦੇਖੋ ਜੀ ਕਿੰਨੇ ਵੱਜ ਗਏ, 1 ਵੱਜ ਕੇ 33 ਮਿੰਟ ਹੋ ਗਏ। ਕਹਿਣ ਦਾ ਭਾਵ ਵੀ 1:30 ਵੱਜ ਗਿਆ, 1:30 ਵੱਜ ਗਿਆ ਜੀ। ਅੱਜ ਸਵੇਰੇ ਸਾਝਰੇ ਹੀ ਸਾਗ ਦਾ ਹੋ ਗਿਆ ਸੀ ਪਲਾਨ, ਤੇ ਸਾਗ ਬਣਦੇ ਬਣਦੇ ਜੀ ਸਾਡੇ ਵੱਜ ਗਏ 12। ਕਹਿਣ ਦਾ 12 ਵੱਜ ਗਏ, ਇੱਕ ਦੂਸਰੇ ਪਾਸੇ ਨੂੰ ਵੀ ਗੱਲ ਚੱਲ ਜਾਂਦੀ ਆ ਵੀ 12 ਵੱਜ ਗਏ, ਵੀ ਦਿਨ ਦੇ 12 ਵੱਜ ਗਏ ਸਾਨੂੰ ਸਾਗ ਬਣਾਉਂਦੇ ਬਣਾਉਂਦੇ। ਉਹ ਤੋਂ ਬਾਅਦ ਜੀ ਇਹਨਾਂ ਨੇ ਜਿਹੜੀ ਆ ਮੱਕੀ ਦੀ ਰੋਟੀ ਉਹ ਸਾਗ ਵਾਲੀ ਭੱਠੀ ਪਰੇ ਲੱਗ ਗਏ ਬਣਾਉਣ। ਇੱਕ ਤਾਂ ਵਿਆਹ ਵਾਲੇ ਦਿਨ ਤਾਂ ਨਹੀਂ ਇੰਨੇ ਦਿਨ ਇੰਨਾ ਟਾਈਮ ਚੂਹੇ ਨੱਚੇ ਖਾਲੀ ਪੇਟ ਢਿੱਡ 'ਚ ਸਾਡੇ। ਚਲੋ ਕਿਸੇ ਨੇ ਕੋਈ ਉਹ ਖਾ ਲਿਆ, ਬ੍ਰੈਡ ਪਕੌੜਾ ਚੱਕ ਕੇ ਖਾ ਲਿਆ, ਕਿਸੇ ਨੇ ਕੁਛ ਖਾ ਲਿਆ, ਕਿਸੇ ਨੇ ਕੁਛ ਖਾ ਲਿਆ, ਕਹਿਣਾ ਮਤਲਬ ਉਦਣ ਦਾ ਸਾਰ ਲਿਆ। ਅੱਜ ਸਾਰੇ ਸਾਗ ਪਰ ਅੜੇ ਬੈਠੇ ਵੀ ਸਾਗ ਹੀ ਖਾਣਾ। ਸਾਗ ਆਪਾਂ ਨੇ ਤਾਂ ਉੱਪਰ ਸਭ ਤੋਂ ਪਹਿਲਾਂ ਜੀ ਮੈਂ ਭੋਗ ਲਵਾ ਕੇ ਬਾਬਿਆਂ ਦੀ ਕਿਰਪਾ ਨਾਲ ਉੱਪਰ ਜਾ ਕੇ ਜੀ, ਉਹਦੇ ਤੋਂ ਜਿਹੜੇ ਦੋ ਪ੍ਰਸਾਦੇ ਤੇ ਆਪਣਾ ਛਕਣਾ ਸ਼ੁਰੂ ਕਰਤੇ, ਨਾਲੇ ਬਾਈ ਬਹਿ ਗਿਆ ਜੀ, ਨਾਲੇ ਉਹ ਸਾਡਾ ਜਿਹੜਾ ਛੋਟੂ ਸੀ ਉਹ ਬਹਿ ਗਿਆ। ਬਹੁਤੇ ਬਾਅਦ ਗੈਸ ਪਰ ਮਾਮੀ ਤੇ ਨਹੀਂ ਹੋਏ ਪ੍ਰਸਾਦੇ ਪੂਰੇ ਉਹਦੇ ਪਰ। ਮਾਮੀ ਕਹਿੰਦੀ ਵੀ, ਮਾਮੇ ਨੂੰ ਕਹਿੰਦੀ ਵੀ ਤੂੰ ਚੁੱਲ੍ਹਾ ਬਾਲ ਥੱਲੇ ਜਾ ਕੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਛਾਵਾਂ ਵੀ ਆ ਗਈ ਜਿੱਥੇ ਅਸੀਂ ਬੈਠੇ। ਹੁਣ ਮਾਮੀ ਹੋਰੀਂ ਬੈਠੇ ਛਾਵਾਂ 'ਚ, ਪਰਾਤ ਧੁੱਪਾਂ 'ਚ ਅੱਧੀ ਕੁ। ਤੇ ਮੱਕੀ ਦੀਆਂ ਰੋਟੀਆਂ ਨਾਲ। ਬੋਲੇ ਨਹੀਂ ਹੋਇਆ ਕੁਛ। ਮਾਮੀ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਇਹ ਕਹਿੰਦੇ ਸਾਗ ਖਾਣਾ।
ਸਾਗ ਤੈਂ ਕਿਹਾ ਖਾਣਾ, ਅਸੀਂ ਨਹੀਂ ਕਿਹਾ ਸਾਗ ਖਾਣਾ।
ਇਹ ਵਿੱਕੀ ਨੇ ਕਿਹਾ ਵੀ ਮੈਂ ਸਾਗ ਖਾਣਾ।
ਹਾਂ।
ਫਿਰ ਮੈਂ ਕਿਹਾ ਚੱਲ ਅੱਜ ਸਾਗ ਹੀ ਖਿਲਾਉਂਦੀ ਆ।
ਪਾਲਕ ਚੱਕੀ ਫਿਰਦੀ ਸੀ ਤੜਕੇ, ਤੂੰ ਤਾਂ ਗਰਾਰੀ ਫਸਾਈ ਫਿਰਦੀ ਸੀ ਪਾਲਕ ਦੀ ਕਹਿੰਦੀ।
ਮੈਨੂੰ ਐਂ ਲੱਗਿਆ ਸਰੋਂ ਹਨੇਰੇ ਚ, ਮੈਂ ਸੋਚਿਆ ਸਰੋਂ ਪਈ, ਚੱਲ ਸਾਗ ਧਰ ਲੈਂਦੇ ਸਾਜਰੇ। ਉਹ ਜਦ ਦੇਖਿਆ, ਵਿੱਕੀ ਕਹਿੰਦਾ ਧਿਆਨ ਨਾਲ ਦੇਖ ਕੇ ਆਏ, ਉਹ ਤੇਰਾ ਉਹ ਤਾਂ ਪਾਲਕ ਹੀ ਆ, ਮੈਂ ਕਿਹਾ ਸਾਰੀ।
ਅਸਲ ਦੇ ਵਿੱਚ ਪਤਾ ਕਿਆ ਨਾ, ਮਾਮਾ ਉਰੇ ਜਦ ਹੁਣ ਦੋ ਤਿੰਨ ਵਾਰ ਆਇਆ ਨਾ, ਮੇਰਾ ਮਾਮਾ ਜਦ ਸਾਗ ਨੂੰ ਕਹਿ ਦਿੰਦਾ, ਕਹਿੰਦਾ ਵੀ ਸਾਗ ਬਣਾ ਲਓ ਯਾਰ। ਫਿਰ ਮੈਂ ਹੁਣ ਕਿਹਾ ਵੀ
ਉਸ ਦਿਨ ਸਾਗ ਮੰਗਾਇਆ, ਸਾਗ ਪੰਡਤ ਨੇ ਚੁਕਾਇਆ।
ਹਾਂ, ਚੱਲ ਕੋਈ ਨਹੀਂ, ਉਹਦਾ ਦਾਣੇ ਦਾਣੇ ਪਰ ਮੋਹਰ ਆ, ਜਿਹਨੇ ਖਾਣਾ ਉਹਨੇ ਹੀ ਖਾਣਾ। ਇਹ ਥੋੜੋ ਵੀ ਕੋਈ ਚੱਕਰ ਆ ਵੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਬਹੁਤ ਮਾਇਨੇ ਰੱਖਦੀਆਂ ਵੀ ਜੋ ਵੀ ਆਪਾਂ ਬਣਾਉਂਦੇ। ਚੱਲ ਹੁਣ ਬਣਾਇਆ ਆ, ਸਾਗ ਹੀ ਬਣਾਇਆ, ਅੱਜ ਦੀ ਉਹ ਗੱਲ ਲੈ ਲਓ। ਹੈਂ, ਉਧਰ ਭੂਆ ਕਹੀ ਜਾਂਦੀ ਮੇਰੀ, ਕਹਿੰਦੀ ਇੱਕ ਡੋਲੀ ਮੈਨੂੰ ਭਰ ਦਿਓ। ਹਾਂ, ਤੇ ਇੱਕ ਮਨਦੀਪ ਭੈਣ ਕਹੀ ਜਾਂਦੀ ਵੀ ਮੈਂ ਵੀ ਥੋੜਾ ਜਿਹਾ ਲੈ ਕੇ ਆਉਣਾ। ਉਹ ਕੜਾਹੀ ਤਾਂ ਸਾਲੀ ਚਾਰ ਜਣਿਆਂ ਨੇ ਅੱਧੀ ਕਰਤੀ ਉਹ। ਅਜੇ ਚਾਰ ਜਣਿਆਂ ਨੇ ਖਾਧੀ ਆ।
ਤੁਸੀਂ ਨਾ ਐਂ ਕਰੋ।
ਹਾਂ।
ਸਾਰੇ ਆ ਗਏ ਉਰੇ, ਸਾਰਿਆਂ ਨੇ ਉਰੇ ਆ ਜਾਣਾ। ਮੈਨੂੰ ਲੱਗਦਾ ਕਿ ਮੇਰਾ ਡੋਲੂ ਭਰ ਕੇ ਫਰਿੱਜ 'ਚ।
ਇੱਕ ਡੋਲੂ ਤਾਂ ਹੈ ਵੀ ਨਹੀਂ। ਉਧਰ ਭੈਣ ਕਹਿੰਦੀ ਆ, ਤੂੰ ਭੈਣ ਨੂੰ ਭਰ ਤਾਂ ਲੈਣ ਦਿੰਦੀ, ਉਹ ਡੋਲੂ ਚੱਕ ਕੇ ਤੈਂ ਰੱਖ ਲੈਣਾ ਤਾਂ ਗੱਡੀ 'ਚ, ਤੇਤੇ ਖੋਹਣ ਲੱਗੀ ਤੀ ਉਹ।
ਵੀ ਹਾਂ ਵੀ ਤੈਨੂੰ ਨਹੀਂ ਦੇਣਾ, ਤੂੰ ਕਹਿ ਕੇ ਤੂੰ ਕਹਿ ਹਾਂ ਛੇਤੀ ਕਰ ਵੀਰੇ, ਪਹਿਲਾਂ ਹੀ ਕੰਮ ਕਰਕੇ ਆ। ਜਾਣ ਲੱਗੀ ਡੋਲੂ ਫੜ ਕੇ ਆਪਣਾ ਗੱਡੀ 'ਚ ਬਹਿ ਜਾਂਦੀ ਟੌਰ ਨਾਲ।
ਭਰ ਦੋ, ਭਰ ਦੋ, ਭਾਵੇਂ ਦਾ ਨਾਂ ਲੈ ਕੇ ਮੈਂ ਲੈ ਜਾਣਾ।
ਮੋੜਨ ਜਾਣਾ ਭਾਈ ਸਾਹਿਬ ਜੀ।
ਹਾਂਜੀ।
ਲਹਿੰਗਾ ਵੀ ਮੋੜਨ ਜਾਣਾ।
ਲਹਿੰਗਾ ਮੋੜਨ ਜਾਣਾ ਪੈਣਾ?
ਹਾਂਜੀ।
ਫਿਰ ਭੈਣ ਨੂੰ ਰੋਪੜ ਤੇ ਬੱਸ ਕਾਹਨੂੰ ਚੜਾਉਣਾ, ਆਪਾਂ ਖਮਾਣੋ ਤੇ ਚੜਾ ਦੂੰਗਾ ਇਹਨੂੰ ਬੱਸ।
ਖਮਾਣੋ ਤੇ ਚੜ ਜੂਗੀ ਭੈਣ।
ਹਾਂ।
ਨਾਲ ਡੈਡੀ ਨੂੰ ਮਿਲ ਆਊਗੀ।
ਚਲ ਉਹ
ਫੇਰ ਤਾਂ ਮੈਨੂੰ ਲੁਧਿਆਣੇ ਛੱਡ ਕੇ ਆਉਣਾ ਜੇ ਡੈਡੀ ਕੋਲ ਜਾਊਂ ਮਿਲਣ।
ਹਾਂ, ਫਿਰ ਤਾਂ ਉੱਥੇ ਟਾਈਮ ਲੱਗ ਜਾਣਾ।
ਨਾ, ਫਿਰ ਤਾਂ ਕੋਈ ਬਹੁਤ
ਲੁਧਿਆਣੇ ਦਾ ਤਾਂ ਬਹੁਤ ਲੰਬਾ ਸਫ਼ਰ ਹੋ ਜਾਣਾ।
ਬਹੁਤ ਲੰਬਾ, ਮੈਂ ਭੈਣ ਕੁੜੀ ਨਹੀਂ ਲੈ ਕੇ ਜਾਣੀ।
ਇੱਕ ਚੱਕਰ ਉਹ ਵੀ ਨਹੀਂ ਹੈਗਾ, ਇੱਕ ਨਾ ਉਧਰ ਨੂੰ ਤੇਰੇ ਏਰੀਏ ਚ ਨੂੰ ਜਾਮ ਬਹੁਤ ਲੱਗਣ ਲੱਗ ਗਿਆ ਤੇਰਾ, ਉਹ ਜਿਹੜਾ ਪੁਲ ਦਾ ਟੁੱਟਿਆ ਵਾ ਨਾ।
ਨਾ ਬਈ, ਇੰਨਾ ਸਫ਼ਰ।
ਉਹ ਫਾਟਕ ਬੰਦੇ ਰਹਿੰਦਾ, ਇੱਕ ਸਫ਼ਰ ਕਰਨਾ ਔਖਾ ਹੋਇਆ ਵਾ, ਸਫ਼ਰ ਕਰ ਕਰ ਬਾਜੇ ਹੋ ਗਏ। ਜਿਹੜਾ ਇਹਦੀ ਭੈਣ ਦਾ ਵਿਆਹ ਭੁਗਤਾਇਆ ਸੀ ਉੱਥੇ, ਜਿੱਥੇ ਉਹਨਾਂ ਨੇ ਨਾਨਕ ਛੱਕ ਲਾਈ ਆ, ਉਹ ਮੈਨੂੰ ਪਤਾ ਮੈਂ ਕਿੱਕਣਾ ਗੱਡੀ ਲੈ ਕੇ ਗਿਆ, ਕਿੱਕਣਾ ਲੈ ਕੇ ਆਇਆ ਉੱਥੇ ਤੇ। ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਇੰਨੀ ਟ੍ਰੈਫਿਕ ਲੁਧਿਆਣੇ ਦੇ ਵਿੱਚ, ਹਾਏ ਰੱਬਾ, ਟੀ ਪਾਂ ਪੀ ਪੂੰ, ਬਸ ਆਹੀ ਕੁਛ ਹੋਈ ਜਾਂਦੀ ਉੱਥੇ ਤਾਂ। ਧੰਨ ਦੇ ਜਿਹੜੇ ਤੁਸੀਂ ਉੱਥੇ ਰਹਿੰਦੇ ਆ।
ਰੋਟੀਆਂ ਵਾਲੇ ਆ ਜਾਓ।
ਥਾਲੀ ਚੱਕ ਕੇ ਆ ਜਾਓ ਛੇਤੀ, ਹੁਣ ਸਾਡੀ ਭੱਠੀ ਪਰ ਰੋਟੀਆਂ ਦੜ ਦੜ ਵਜੇ ਇੱਕ ਨਹੀਂ ਸੀ, ਇੱਕ ਨੂੰ ਐਂ ਦੇਖਦੇ ਤੇ।
ਇਹ ਸਿਮ ਪਤਾ ਨਹੀਂ ਕਿਹਦੀ ਹੈ।
ਦਿਖਾਈ ਮਾਮੇ, ਮੇਰੀ ਵੀ ਕੋਈ ਵੀ ਇੱਕ।
ਨਹੀਂ। ਇਹ ਤਾਂ ਮੇਰੇ ਪਰਸ ਵਿੱਚ ਨਿਕਲੀ।
ਇਹ ਤਾਂ ਏਅਰਟੈਲ ਦੀ ਹੈ ਕੋਈ, ਪਤਾ ਨਹੀਂ ਹੁਣ ਪਰਸ 'ਚ ਤਾਂ ਕਿਹਦਾ ਨੰਬਰ ਲਿਖ ਕੇ।
ਇਹਦੇ ਪਰ ਕੁਝ ਹੋਰ ਹੀ ਹੈ, ਇਹਦਾ ਨੰਬਰ ਥਾ ਨਹੀਂ ਸਾਡੇ ਕੋਲ।
ਮਾਮੇ, ਇਹਦੇ ਪਰ ਨੰਬਰ ਥੋੜ੍ਹਾ ਲਿਖਿਆ ਹੁੰਦਾ, ਇਹਦੇ ਪਰ ਤਾਂ ਸਿਮ ਦਾ ਨੰਬਰ ਲਿਖਿਆ ਹੁੰਦਾ ਯਾਰ। ਸਿਮ ਨੰਬਰ ਹੁੰਦਾ, ਸਿਮ ਨੰਬਰ ਦਾ ਉਹਨਾਂ ਨੇ ਭਰ ਦੇਣਾ ਆਪਣੇ ਕੰਪਿਊਟਰ ਦੇ ਵਿੱਚ। ਉਹਨਾਂ ਨੇ ਜਦੇ ਨੰਬਰ ਸ਼ੋਅ ਕਰ ਦੇਣਾ ਵੀ ਫਲਾਣਾ ਨੰਬਰ ਹੈ। ਇਹਦੇ ਵਿੱਚ ਫੀਡ ਹੋਇਆ ਬੰਦਾ ਉਹ ਨੰਬਰ, ਉਹਨਾਂ ਨੇ ਉੱਕਣ ਹੀ ਚੱਲਣਾ ਫਿਰ ਉਹ ਬਾਅਦ ਚ।
ਇਹਦੇ ਵਿੱਚੋਂ ਲੱਕੜੀਆਂ ਲਾਉਣੀਆਂ ਪੈਣੀਆਂ, ਚਿਮਟੇ ਨਾਲ ਨਹੀਂ ਲੱਗਦੀ।
ਵਾਧੂ ਅੱਗ ਤਾਂ ਸੰਦੀਪ ਵਿੱਚ।
ਪਿੱਛੇ ਨਹੀਂ ਸੇਕ ਜਾਂਦਾ ਜੀ।
ਹੂੰ। ਸਾਰੀ ਤਵੀ ਨੂੰ ਸੇਕ ਲੱਗਦਾ।
ਜ਼ਿਆਦਾ ਫਿਰ ਕਾਲੀਆਂ ਰੋਟੀਆਂ ਹੋ ਜਾਣੀਆਂ, ਵਧੀਆ ਬਣ ਰਹੀਆਂ।
ਹਾਂ।
ਤੂੰ ਖਾ ਲਾ ਸੰਦੀਪ, ਨਹੀਂ ਹੋਰ ਨੂੰ ਬਿਠਾ ਦੇ ਉਰੇ।
ਕੋਈ ਨਾ, ਕੋਈ ਨਾ, ਮਾਮਾ ਜੀ, ਤੁਸੀਂ ਵੀ ਲੈ ਲਓ ਰੋਟੀ।
ਮਾਮੇ ਨੂੰ ਦੇ ਆ, ਮੈਂ ਮੂਲੀਆਂ ਰੱਖੀਆਂ ਵੀਆਂ ਵਿੱਚ, ਕੌਲੀ ਦੇ ਵਿੱਚ ਪਾਏ ਵਾ ਮੱਖਣ। ਮਾਮੇ, ਨਰਮ ਤਾਂ ਰੋਟੀਆਂ ਪਈਆਂ ਯਾਰ।
ਮੂਲੀਆਂ, ਮੂਲੀਆਂ ਕਹਿੰਦਾ ਤੇਰਾ।
ਅੱਛਾ, ਮੂਲੀਆਂ ਨਹੀਂ ਖਾਣੀਆਂ, ਉਹ ਗੱਲ ਵੱਖਰੀ ਆ। ਆ ਚੱਕ ਕੇ ਮੂਲੀਆਂ।
ਲਾ ਸੰਦੀਪ, ਤੇਰੇ ਮਾਮੇ ਨੂੰ ਖਿਲਾ ਦੇ ਜਾਨੂੰ, ਕੰਮ ਨਿਬੇੜੀਏ ਦਵਾ ਦਵ।
ਇਹ ਨਿਬੜਦੀ ਆ। ਮਾਮੇ, ਆਲੂ ਭੁੰਨ ਤਾਂ ਇੱਕ ਵਿੱਚ ਗੋਲ ਜਿਹਾ ਕਿਆ ਰੱਖਿਆ ਵਾ?
ਆਲੂ।
ਲੈ, ਇੱਕ ਮਿੰਟ ਮੈਂ ਫੜਾਉਣਾ। ਵਾਹਿਗੁਰੂ ਸਤਨਾਮ। ਆਏਂ ਕਹਿੰਦੇ ਜੇ ਬੰਦੇ ਨੂੰ ਭੁੱਖ ਲੱਗੇ ਤਾਂ ਪ੍ਰਸਾਦਾ ਛਕਣਾ ਚਾਹੀਦਾ। ਜਿਹੜਾ ਆਪਾਂ ਬਿਨਾਂ ਭੁੱਖ ਤੇ ਖਾਂਦੇ ਆ, ਫਿਰ ਉਹ ਆਪਾਂ ਨੂੰ ਮਤਲਬ ਐਡਜਸਟ ਕਰਨਾ ਤੇ ਡਾਈਜੈਸਟ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹਾਂ, ਕੱਲ੍ਹ ਤੇਰੇ ਮਾਮਾ ਖਾ ਕੇ ਨਹੀਂ ਆਇਆ ਤਾਂ ਉੱਥੇ।
ਹਾਂ।
ਕੱਲ੍ਹ ਤੇਰੇ ਮਾਮੇ ਨੇ ਖਾਈ ਨਹੀਂ, ਕਹਿੰਦਾ ਹੋਰ ਹੀ ਚੀਜ਼ਾਂ ਖਾ ਕੇ ਰੱਜ ਗਿਆ।
ਚੱਲ, ਇਹ ਤਾਂ ਹੁੰਦਾ ਹੀ ਹੁੰਦਾ ਹੀ ਹੁੰਦਾ ਹੀ ਹੁੰਦਾ।
ਰਾਤ ਆ ਕੇ ਖਾਈ ਫਿਰ ਉਰੇ ਮੂੰਗੀ ਮਸਰੀ ਦਾਲ।
ਮੂੰਗੀ ਮਸਰੀ ਦੀ ਦਾਲ ਨੂੰ ਤੜਕਾ ਜਿਹੜਾ ਲੱਗਦਾ, ਫਿਰ ਅੰਗ ਅੰਗ ਫੜਕਾ, ਪਰ ਰਾਤ ਨੂੰ ਉਹਦੇ ਚ ਨੂਣ ਮਿਰਚ ਨਹੀਂ ਸੀ ਪ੍ਰੋਪਰ ਪੂਰਾ।
ਹਾਂ, ਜਿਹੜੀ ਭੈਣੇ ਤੈਂ ਉੱਥੇ ਦਾਲ ਬਣਾਈ ਤੀ, ਕੱਲ੍ਹ ਨਹੀਂ ਤੀ ਦਾਲ ਚ ਦਮ ਜੀ।
ਭੈਣ ਨੇ ਥੋੜ੍ਹਾ ਬਣਾਈ ਤੀ, ਹਰੇ ਵਾਲੀ ਭਾਬੀ ਨੇ ਬਣਾਈ ਤੀ। ਭੈਣ ਨੇ ਤਾਂ ਆਪੇ ਕਹਿ ਤਾ ਮੈਨੂੰ ਜਦੇ, ਕਹਿੰਦੀ ਜਦ ਇਹਨੇ ਪ੍ਰਸਾਦਾ ਛਕਿਆ, ਕਹਿੰਦੀ ਦਾਲ ਚ ਕਹਿੰਦੀ ਕੁੜਾ ਹੋਇਆ ਨਹੀਂ ਦਮ ਜਾ।
ਬਸ ਉਹ ਕਾਹਲੀ ਕਾਹਲੀ ਚ ਬਣੀ ਵੀ ਤੀ, ਜੇ ਜ਼ਿਆਦਾ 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 ਸਬਜ਼ੀ ਬਣਾਉਂਦੇ ਨਾ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਫਰਕ। ਹੁਣ ਸਾਗ ਬਣਿਆ ਵਾ ਪੂਰਾ ਪੂਰਾ ਹੈ ਨਾ, ਔਰ ਇੰਨਾ ਕੁ ਸਵਾਦ ਆ ਉਹ।
ਰੋਟੀ ਹੋਰ ਦੋ।
ਉਹ ਸਾਰੇ ਹੁਣ ਮੱਲੋ ਮੱਲੀ ਜਿਹਨੇ ਇੱਕ ਪ੍ਰਸਾਦਾ ਛਕਣਾ ਤਾਂ ਉਹ ਦੋ ਦੋ, ਢਾਈ ਢਾਈ, ਤਿੰਨ ਤਿੰਨ ਖਾ ਕੇ ਉੱਠਦਾ ਉਹ।
ਟਾਈਮ ਵੀ ਦੇਖ ਲਓ।
ਟਾਈਮ ਤਾਂ ਫਿਰ ਜਿਹੜਾ ਲੱਗਣਾ ਤਾਂ ਫਿਰ ਇਹ ਤਾਂ ਫਿਰ ਸਬਰ ਨਾਲੇ ਕੰਮ ਹੋਣਾ ਤਾਂ ਇਹ ਸਾਗ ਵਾਲਾ, ਮੱਕੀ ਦੀ ਰੋਟੀ ਵਾਲਾ ਤਾਂ ਤੱਤ ਪੜੱਤ ਵਾਲਾ।
ਸੌਖਾ ਨਹੀਂ, ਕਹਿਣਾ ਸੌਖਾ।
ਹਾਂ।
ਮੈਂ ਤਾਂ ਆਪ ਕਹਿੰਦੀ ਵੀ ਸਾਗ ਕਹਿ ਤਾਂ ਦਿੰਦੇ ਆ, ਜਿੰਨਾ ਵਿਆਹ ਦਾ ਕੰਮ ਓਨਾ ਸਾਗ ਦਾ ਕੰਮ।
ਪਰ ਅੱਜ ਤਾਂ ਅਸੀਂ ਸੋਹਣੀ ਸਪੀਡ ਚੱਕ ਰੱਖੀ, 1 ਵਜੇ ਨੂੰ।
ਆਪਾਂ ਸਾਰੇ ਹੀ ਲੱਗੇ ਰਹੇ। ਜੇ ਇੱਕ ਇਕੱਲੇ ਬੰਦੇ ਨੂੰ ਬਣਾਉਣਾ ਪੈ ਜਾਵੇ ਸਾਗ, ਫਿਰ ਦਿੱਕਤ ਖੜ੍ਹੀ ਹੋ ਜਾਂਦੀ ਹੈ।
ਫਿਰ ਤਾਂ
ਨਾ ਉਹਦਾ ਟਾਈਮ ਪਾਸ ਹੁੰਦਾ, ਨਾ ਫਿਰ ਉਹ ਵਾਰ ਆ ਕਹਿ ਦਿੰਦਾ ਯਾਰ, ਫਿਰ ਵਿੱਚ ਜਿਹਨੂੰ ਅੱਧ ਕੁ ਚ ਜਾ ਕੇ ਉਹ ਕਿੱਥੇ ਪੰਗਾ ਲੈ ਲਿਆ ਯਾਰ।
ਮੇਰੀ ਰੋਟੀ ਹੋਰ ਕਰ ਕੜੀ ਕੜੀ।
ਲੈ, ਮਾਮਾ ਉਹ ਕਹਿੰਦਾ ਮੇਰੇ ਤੇ ਮੂਲੀ ਨਹੀਂ ਖਾ ਹੋਣੀ, ਹੁਣ ਖਾਣੀ ਰੋਟੀ ਕਰੜੀ ਕਰੜੀ।
ਉਹ ਸਿਆਣੇ ਕਹਿੰਦੇ ਕੈੜੀ ਕੈੜੀ ਰੋਟੀ ਦੋ, ਨਰਮ ਲੱਗਦੀ ਆ।
ਪਾਪਾ ਜੀ ਵੀ ਐਂ ਖਾਂਦੇ ਕੈੜੀ ਕਰਕੇ, ਮੈਂ ਵੀ ਉਦਾਂ ਹੀ ਖਾਂਦਾ।
ਪ੍ਰਸਾਦਾ ਮੈਂ ਭੇਜਤਾ ਹੂੰ, ਸਵੇਰੇ ਛਕ ਗਏ ਤੇ ਉਹ ਮੈਂ ਸਾਗ ਨਾਲ ਵੀ ਭੇਜਤਾ, ਉਹਨਾਂ ਨੇ ਵੀ ਖੁਸ਼ ਹੋ ਜਾਣਾ।
ਤਾਂ ਹੁਣ ਬਣੀ ਨਾ ਗੱਲ, ਉੱਥੇ ਇੱਕ ਰੋਟੀ ਦੇਖੀ ਜਾਂਦੇ ਰੜਦੀ ਨੂੰ।
ਸੁਖਵੀਰ ਨੂੰ ਬੁਲਾ ਲਓ।
ਸੁਖਵੀਰ, ਆ
ਉਹ ਪਤਾ ਨਹੀਂ ਉੱਪਰ ਕਿਹੜੇ ਚੱਕਰਾਂ 'ਚ ਫਸੇ ਪਏ, ਨਾਲੇ ਮੈਂ ਕਹਿ ਕੇ ਆਇਆ ਵੀ ਆ ਜਾਓ ਥੱਲੇ ਨੂੰ।
ਸੁਖਵੀਰ, ਵਿੱਕੀ ਗੁੱਸੇ ਹੁੰਦਾ ਵੀ ਆ ਜਾ ਹੁਣ, ਮੈਂ ਕਹਿ ਕੇ ਹੁਣ ਰੋਟੀਆਂ ਬਣ ਗਈਆਂ।
ਕਿਆ ਕਰਿਆ? ਚਾਹ ਧਰੀ ਤੀ ਕਿਸੇ ਨੇ, ਖਾਲੀ ਡੱਬਾ, ਸਾਰਾ ਹੀ ਜਲ ਗਿਆ।
ਇਹ ਕੁਸਮ ਨੇ ਚਾਹ ਪਾਈ ਆ ਬੋਤਲ 'ਚ, ਗੈਸ ਬੰਦ ਨਹੀਂ ਕਰਕੇ ਆਈ ਉਹ।
ਬਸ ਇਹੀ ਇੱਕ ਦਿਨ ਰੋਟੀ ਦੀ ਥਾਲੀ ਰੱਖੀ ਥੱਲੇ।
ਆਪਣੇ ਆਪ 'ਚ ਉਹ ਆਪਣਾ ਸਾਲਾ ਸਿਸਟਮ ਉਹਦਾ ਪੁੱਠਾ ਜਾਇਆ ਗੈਸ ਦਾ।
ਬਸ ਫੇਰ।
ਓਹੋ, ਇਹਨੇ ਉਹ ਬਟਨ ਉਹਦੇ ਅਸੀਂ ਐ ਕਰਦੇ ਨਾ ਖੜੇ, ਸਾਡਾ ਚੱਲਦਾ, ਇਹ ਬੰਦ ਹੁੰਦਾ।
ਹਾਂ। ਇਹ ਬੰਦ ਹੁੰਦਾ ਉੱਥੇ।
ਹਾਂ, ਉਹਨੇ ਐ ਕਰਤਾ ਹੋਣਾ, ਬਸ ਬੰਦ ਹੋ ਗਿਆ, ਉਹ ਚੱਲਦਾ ਹੀ ਰਹਿ ਗਿਆ।
ਆ ਮਾਮੇ, ਮਾਮੇ, ਫੜੀ ਯਾਰ।
ਮੈਂ ਪਾਈ ਆ ਚਾਹ।
ਫੇਰ ਵੀ ਤਾਂ ਦਿਖ ਜਾਂਦਾ
ਨਹੀਂ ਨਹੀਂ, ਜਿਹੜਾ ਸਲੋ ਹੋ ਜਾਂਦਾ ਮਾਮੇ, ਉਹਦਾ ਨਹੀਂ ਪਤਾ ਲੱਗਦਾ ਹੈਗਾ। ਸਲੋ ਵਾਲੇ ਚ ਗੈਸ ਬਹੁਤ, ਉਹ ਛਕ ਲਓ ਫੇਰ ਨਾ ਬਾਅਦ ਚ ਕਿ ਉਹਦਾ ਸਾਗ ਖਤਮ ਹੋ ਗਿਆ।
ਰੋਟੀ ਲੈ ਜਾ, ਨਹੀਂ ਸਾਗ ਉੱਪਰ ਹੀ ਪਾ ਕੇ ਖਾ ਲਓ ਬੈਠ ਕੇ।
ਹਾਂ।
ਮੈਨੂੰ ਸਾਗ ਪਾ ਲਿਆਈ।
ਖਾਓ ਖਾਓ ਸਭ ਜਣੇ ਹੁਣ।
ਉਰੇ ਦੀਦੀ ਨੇ ਆ ਜਾਣਾ। ਇੰਨੇ ਮੈਨੂੰ ਲਾਉਣੀ, ਇੰਨੇ ਬੈਠ।
ਤੇ ਡੈਡੀ ਨੂੰ ਪਾਣੀ ਦੇ ਕੇ ਜਾ ਨਾਲੇ, ਭੈਣ ਨੇ ਵੀ ਰੋਟੀ ਆਹੀ ਖਾ ਲਈ ਰੁੱਖੀ।
ਉਹਦਾ ਮੈਂ ਰਾੜਾ ਇਹਨੇ।
ਨਹੀਂ ਤੇ ਸੁਖਵੀਰ ਪਾਣੀ ਦੇ ਦੇ, ਰੋਟੀ ਰੁੱਖੀ ਖਾ ਲਈ ਭੈਣ ਨੇ। ਤੇਰੇ ਮਾਮਾ ਵੀ ਇਹੀ
ਹਾਂਜੀ, ਸਾਗ ਦਾ ਰਿਵਿਊ ਦਊਂਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਗ ਵੀ ਕੀ ਬਾਕੀ ਬਹੁਤ ਵਧੀਆ ਬਣਿਆ ਹੋਇਆ।
ਹਾਂ।
ਪਰ ਮਿਹਨਤ ਵੀ ਬਹੁਤ ਜ਼ਿਆਦਾ ਹੋਈ ਵੀ ਹੈ, ਹਨਾ।
ਕੋਈ ਡੋਲੀ ਲੁਕਾਉਣੀ ਹੈ ਕਿ ਬਸ ਸਰ ਜੂਗਾ ਇੱਕ ਨਹੀਂ?
ਡੋਲੀ ਤਾਂ ਨਹੀਂ, ਆਪਣਾ ਸਰ ਜਾਵੇ ਇੰਨਾ ਹੀ ਬਹੁਤ ਆ।
ਲੁਕੋ ਲਾ ਯਾਰ। ਇਹ ਮੇਰੇ ਜੋਗਾ ਤੇ ਡੱਬਾ ਲੁਕੋ ਲੋ ਕੋਈ।
ਲੈ, ਕੋਈ ਜੇ ਤੇ ਤੈਂ ਖਾਣਾ ਤੂੰ ਲੁਕੋ।
ਨਾ, ਲੁਕੋ ਕੋਈ। ਕਿ ਸਰ ਜਾਵੇ ਉਹੀ ਬਹੁਤ ਆ।
ਪਾਣੀ ਦੇ ਦੇ।
ਕਿਉਂਕਿ ਸਾਗ ਬਹੁਤ ਥੱਲੇ ਜਾ ਰਿਹਾ ਹੈ। ਹਾਲੇ ਕਿਹਨੇ ਦੋ ਕੁ ਜਣਿਆਂ ਨੇ ਰੋਟੀ ਖਾਧੀ ਹੈ।
ਮੈਂ ਕਹਿੰਦਾ ਅੱਧੀ ਕੜਾਹੀ ਤਾਂ ਥੱਲੇ ਹੋ
ਤਿੰਨ ਚਾਰ ਵਾਰ ਤਾਂ ਤੂੰ ਖਾ ਗਿਆ।
ਮੈਂ ਤਾਂ, ਮੈਨੂੰ ਸਵਾਦ ਲੱਗਿਆ, ਆਪਣੀ ਤਾਂ ਫੇਵਰੇਟ ਡਿਸ਼ ਹੈ।
ਉਹੀ ਗੱਲ ਹੋ ਗਈ।
ਹਾਂ, ਮੈਂ ਤਾਂ ਅੱਜ ਸੰਦੀਪ ਨੇ ਜਦ ਪ੍ਰਸਾਦਾ ਛਕਣਾ, ਦੋ ਪ੍ਰਸਾਦੇ ਹੋਰ ਛਕਣੇ ਇਹਦੇ ਨਾਲ।
ਉਹੀ ਤਾਂ ਗੱਲ ਆ, ਬਚਣਾ ਥੋੜ੍ਹੀ ਆ।
ਹਾਂ।
ਜਾਂ ਤਾਂ ਤੁਸੀਂ ਲਿਮਟ 'ਚ ਖਾਓ ਵੀ ਅਸੀਂ ਫੇਰ ਖਾਣਾ, ਇੱਕੋ ਵਾਰ ਥੋੜ੍ਹੀ ਖਾਣਾ।
ਮੈਂ ਖਾਧਾ ਨਹੀਂ।
ਇਹਨੂੰ ਤਾਂ ਵਿਚਾਰੀ ਨੂੰ ਮੰਗੀ ਹੋਈ ਬੁਰਕੀ ਬਹੁਤ ਔਖੀ ਮਿਲੀ ਆ, ਉਹ ਵੀ ਤੁਸੀਂ ਦਿੱਤੀ ਆ ਵੀ ਸਵਾਦ ਦੇਖ ਲਈਏ।
ਰੋਟੀ ਹੋ ਭੈਣ ਉਧਰ।
ਨਾ, ਭੈਣ ਕਹਿੰਦੀ ਫਤਿਹ ਬਸ, ਭੈਣ ਦਾ ਕੰਮ ਫਤਿਹ।
Thank you ਮਾਮੀ ਤੁਹਾਡਾ ਬਹੁਤ ਬਹੁਤ। ਸਾਗ ਬਹੁਤ ਸਵਾਦ ਸੀ, ਟੇਸਟੀ।
ਹਾਂ।
ਪ੍ਰਸ਼ਾਦਾ ਵੀ ਬਹੁਤ ਸਵਾਦ ਆ।
ਇਹ ਆਟਾ ਦਾ।
ਜੈਸਮੀਨ ਦੇ ਵਿਆਹ ਤੋਂ ਬਾਅਦ ਵੀ ਸਾਗ ਬਣਾਇਆ ਤਾ। ਜ਼ਿਆਦਾ ਤੁਹਾਨੂੰ?
ਹਾਂ, ਦੂਸਰੇ ਦਿਨ, ਹਾਂ, ਸੁੱਚਾ ਹੀ ਆ।
ਪਰ ਆਹ ਦੂਜਾ ਨਹੀਂ, ਫਿਲਟਰ ਵਾਲਾ ਨਹੀਂ।
ਇਹ ਫਿਲਟਰ ਵਾਲਾ ਨਹੀਂ, ਦੂਆ ਹੀ ਸਿੱਧਾ ਮੋਟਰ ਵਾਲਾ ਹੀ। ਚੱਲ ਕੋਈ ਨਹੀਂ, ਪਾਣੀ ਤਾਂ ਪਾਣੀ ਹੋਆ। ਇਹ ਬਸ ਆਪਣਾ ਜੀਭ ਦਾ ਸਵਾਦ ਆਵੇ ਬਸ ਥੋੜਾ ਜਿਹਾ, ਉਹ ਥੋੜਾ ਜਿਹਾ ਫਿਲਟਰ ਵਾਲਾ।
ਮੈਨੂੰ ਔਰ ਸੰਦੀਪ ਨੂੰ ਤਾਂ ਟੂਟੀ ਵਾਲੀ ਵਧੀਆ ਲੱਗਦਾ। ਅਸੀਂ ਤਾਂ ਟੂਟੀ ਵਾਲਾ ਹੀ ਪੀਂਦੇ ਆ, ਉਹ ਵੀ ਜੈਸਮੀਨ ਵੀ ਟੂਟੀ ਵਾਲੀ ਪੀਂਦੀ ਹੈ।
ਆਪਾਂ ਪੀਂਦੇ ਫਿਲਟਰ ਵਾਲਾ, ਐਵੇਂ ਕਹਿ ਦਈਏ ਜੀ।
ਸਾਨੂੰ ਸਵਾਦ ਹੀ ਨੀ ਲੱਗਦਾ ਵੀ ਕਿ ਕੌੜਾ ਕੌੜਾ
ਕੁਸ਼ਮ ਤੇ ਡੈਡੀ ਪਾਣੀ ਮੰਗਦਾ, ਰੋਟੀ ਖਾਂਦਾ।
ਉਹ ਪਤਾ ਨਹੀਂ ਵਿਚਾਰੀ ਕਦ ਚੁਲਦੀ ਵੀ ਆ।
ਆਉਨੇ ਆਓ ਮਾੜਾ ਜਿਹਾ।
ਹਾਂ।
ਉਹ ਕਿਹੜੇ ਫਰੀ ਆ, ਉਹ ਵੀ ਕੁਛ ਕਰਨਾ, ਕੁਛ ਕਰਦੀ ਉਹ।
ਰੋਟੀ ਖਾਂਦੇ ਨੂੰ, ਬਾਕੀ ਕੰਮ ਤਾਂ ਬਾਅਦ ਤੇ ਵੀ ਹੁੰਦਾ, ਬੰਦੇ ਰੋਟੀ ਫਸੀ ਰਹੇ।
ਤੁਸੀਂ ਲਿਆ ਦੋ, ਤੁਸੀਂ ਲਿਆ ਦੋ ਜਾ ਕੇ ਪਾਣੀ ਮਾਮੇ ਨੂੰ।
ਕਿੰਨੀ ਤੇਜ਼ ਚਲਾਉਂਦਾ ਭਾਈ।
ਤੇ ਉਹਨੂੰ ਪੁੱਛ ਲੈਂਦੇ ਕਾਹਤੇ ਚਲਾਉਂਦਾ, ਐਮਰਜੈਂਸੀ ਹੋਣੀ ਕੋਈ।
ਅੱਗ ਘਟ ਗਈ।
ਅੱਗ ਉਹ ਉੱਥੇ ਤੇ ਲਿਆਉਂਦਾ ਮੈਂ ਦੋ ਡੱਕੇ ਹੋਰ।
ਅੱਛਾ, ਇੱਕ।
ਆ ਤੇਰੇ ਮਾਮੇ ਨੇ ਕੱਢੀ ਵੀ ਇੱਕ ਮੋਟੀ ਜਿਹੀ ਲੱਕੜੀ, ਉਹੀ ਰੱਖ ਦੇ।
ਇਹਨੇ ਤਾਂ ਧੂੰਆਂ ਕਰਿਆ ਪਿਆ ਹੁਣ। ਓ ਵਾਹਿਗੁਰੂ।
ਵਧੀਆ ਬਣਦੀਆਂ ਰੋਟੀਆਂ, ਤੇਰੇ ਮਾਮੇ ਨੂੰ ਕੈੜੀ ਕਰ।
ਆਦਾ ਟਾਈਮ ਨਾਲ ਐਨ ਹੋਈ ਜਾਂਦਾ ਕੰਮ।
ਸਾਗ ਬਚ ਗਿਆ ਮੇਰੇ ਕੋਲ, ਮੈਂ ਤੈਨੂੰ ਦੇਣਾ।
ਰੋਟੀ ਲੈਣੀ ਹੋਰ?
ਲੈ।
ਲੈਣੀ ਆ?
ਇੱਕ ਕਰ ਦੇ ਕੈੜੀ, ਖਾ ਹੋ ਜਾਣੀ ਹੌਲੀ ਹੌਲੀ।
ਖਾ ਹੋ ਜਾਣੀ। ਮਾਮੇ ਦੇ ਪਿੱਛੇ ਜਾੜਾਂ ਤਾਂ ਹੈਗੀਆਂ ਹੀ ਆ, ਜੇ ਮੂਹਰਲੇ ਦੰਦ ਨਹੀਂ ਹੈਗੇ।
ਕੁੜਮਣੀ ਵਾਲਾ ਹਿਸਾਬ ਹੋ ਗਿਆ ਉਹ ਤਾਂ। ਉਹਦੇ ਵਿੱਚੋਂ ਬਾਹੋ ਮਾਮਾ ਫੇਰ ਕਹਿਣਾ ਛੇੜ ਲਈ ਗੱਲ ਇਹਨਾਂ ਨੇ।
ਛੱਡੋ, ਕਿਸੇ ਨੂੰ ਆਪਾਂ ਨੇ ਕਿਆ ਕਹਿਣਾ, ਆਪਣਾ ਦੇਖੋ ਸਾਡਾ ਹਿਸਾਬ ਕਿਤਾਬ ਕਿਆ ਹੈ। ਸਤਿਨਾਮ ਵਾਹਿਗੁਰੂ।
ਸਾਗ ਪਾ ਕੇ ਲੈ ਕੇ ਆਉਣਾ ਪੈਣਾ।
ਸੁਖਵੀਰ ਲਿਆਂਦੀ।
ਨਾ ਨਾ, ਕੋਈ ਨਹੀਂ।
ਕਰਦੇ ਹੋਰ ਕਰਦੇ ਬੜੀ।
ਇਹ ਤਾਂ ਹੁਣ ਮੈਂ ਆਪਣੀ ਸਿੰਗੜੀ ਨਾਲੇ ਖਾਊਂਗਾ, ਜਿਹੜੇ ਦੋ ਪ੍ਰਸਾਦੇ ਛਕਣੇ ਆ, ਇਹਦੇ ਨਾਲ ਛਕੂੰਗਾ। ਫਿਰ ਅਸੀਂ ਜਾਣਾ ਲਹਿੰਗਾ ਮੋੜਨ, ਨਾਲੇ ਭੈਣੇ ਤੈਨੂੰ ਚੜ੍ਹਾ ਆਉਂਗੇ ਬੱਸ।
ਦੇ ਦੇ ਮਾਮੇ ਨੂੰ। ਆ ਵਿੱਕੀ ਕੋਲ ਕਰ ਦੇ, ਫੁਲਕੀ ਨੇ ਫੜਾ ਦੇਣੀ। ਲੈ ਮਾਮੇ ਨੂੰ ਫੜਾ ਦੇ।
ਇਹ ਤਾਂ ਮਾਮੀ ਉਹ ਥੱਲੂਗੀ, ਮਾਮੀ ਕਹਿੰਦੀ।
ਮਾਮਾ ਜੀ, ਆ ਫੜੋ। ਮਾਮਾ ਕਹਿੰਦਾ ਮੁੱਕਣੀ ਨਹੀਂ ਹੈਗੀ। ਚੱਲ ਮਾਮੇ, ਤੇਰੀ ਸਿੰਗਣੀ ਖਾ ਲੂੰਗੀ ਮਾਮੀ। ਹਾਂ, ਟੈਨਸ਼ਨ ਕਾਹਨੂੰ ਲੈ ਲਈ? ਬਸ ਨਹੀਂ, ਭੂਆ ਨੇ ਨਹੀਂ ਖਾਣੀ ਹੈਗੀ, ਭੂਆ ਦਾ ਸ਼ੂਗਰ ਦਾ ਚੱਕਰ ਆ ਨਾ। ਫਿਰ ਇੱਕ ਉਹਨਾਂ ਨੇ ਊਂ ਬੇਟਾਈਮੀ ਖਾਓਗੇ ਤਾਂ ਫਿਰ ਚੱਕਰ ਪੈਣਾ ਉਹਨਾਂ ਨੂੰ।
ਠੀਕ।
ਉਹ ਰੱਖ ਰੋਟੀ ਵਿੱਚ ਵਾਲੀ ਸੰਦੀਪ।
ਉਹ ਕਹਿੰਦੀ ਮੈਨੂੰ ਸਾਗ ਏ ਦੇ ਦਿਓ ਤੁਸੀਂ। ਹੁਣ ਅੱਗ ਦੇਖ ਕੇ ਲੈ ਹਿਸਾਬ ਨਾਲ ਬਲੀ, ਹੁਣ ਤੇਰੇ ਰੋਟੀਆਂ ਜਲਣ ਲੱਗ ਜਾਣੀਆਂ।
ਨਹੀਂ ਜਲਦੀ।
ਆਪਣੇ ਉਸ ਹਿਸਾਬ ਨਾਲ ਚੱਲੀ।
ਬਸ ਦੀਦੀ ਕੋਲ ਛੱਡ ਕੇ ਚੱਲੀ।
ਕਿਹੜੀਆਂ ਹੋ ਗਈ ਰੋਟੀ ਹੁਣ ਤਾਂ ਬਹੁਤ ਵਧੀਆ।
ਹਾਂ, ਇਹ ਲੱਕੜ ਕੋਈ ਹੋਰ ਆ ਜਿਹੜੇ ਹਿਸਾਬ ਨਾਲ ਇਹਨੇ ਅੱਗ ਫੜੀ ਆ।
ਤੂਤ ਦੀ।
ਹਾਂ।
ਤੂਤ ਨੂੰ ਇਸ ਤਰ੍ਹਾਂ ਪੈਂਦੀ ਆ ਅੱਗ।
ਤੂਤ ਦੀ ਜੜ ਆ।
ਆ ਲੈ, ਇਹਨੂੰ ਚੱਕ ਕੇ ਥੱਲੇ ਖੜੀ ਕਰ ਲਈ।
ਦੋ ਜਣੇ ਨੇ ਖਾਣਾ ਸਾਗ, ਪੂਰਾ ਲੱਗਿਆ।
ਮੇਰੀ ਜਠਾਣੀ ਬਸ ਮੇਰੇ ਵਾਸਤੇ।
ਸੰਦੀਪ, ਤੂੰ ਆਪਣਾ ਖਾ ਲੈ ਬਸ, ਹੋਰ ਕੋਈ ਖਾਵੇ ਨਾ ਖਾਵੇ, ਪਰਾਂ ਹੋ ਜਾ।
ਚਲੋ ਉੱਠੋ ਉਰੇ। ਉਹੀ ਪੀੜ੍ਹੀ ਮੱਲੀ ਬੈਠੀ ਐ। ਕੰਮ ਦੀ ਨਾ ਕਾਰ ਦੀ, ਦੁਸ਼ਮਣ ਅਨਾਜ ਦੀ।
ਪਰਾਂ ਹੋ ਜਾ ਤੂੰ ਆਪਣਾ, ਪਰਾਂ ਹੋ ਜਾ, ਖਾ ਲੈ।
ਹਾਂ।
ਕੋਈ ਜੂਠਾ ਮਿੱਠਾ ਕਰਾਈ ਜਾਂਦੀ ਆ। ਹਾਂ। ਕਰਾਈ ਜਾਂਦੀ ਆ।
ਰੋਟੀਆਂ ਤਾਂ ਉਰੇ ਬਹੁਤ ਆ, ਜਾ।
ਰੋਟੀ ਤਾਂ ਬਹੁਤ ਆ।
ਡੱਬਾ ਤਾਂ ਬਰਕਤ ਕਰ ਗਈ।
ਭੱਠੀ ਪਰ ਹੋਈ ਬਰਕਤ।
ਹਾਂ।
ਭੱਠੀ ਪਰ ਨਹੀਂ ਹੋਈ ਬਰਕਤ, ਚੁੱਲ੍ਹੇ ਪਰ ਬਰਕਤ ਹੋਈ ਆ ਕੇ।
ਉਹੀ ਭੱਠੀ ਇਹਨੂੰ ਕਹਿ ਦਿੰਦੇ, ਬੜਾ ਚੁੱਲ੍ਹਾ।
ਫਿਰ ਜੇ ਉਹਨੂੰ ਕਿਆ ਕਹਿੰਦੀ ਫਿਰ ਜਿਹੜਾ ਉੱਪਰ ਵਾਲੀ ਵੀ ਤੀ?
ਉਹ ਦੂਈ ਗੈਸ ਵਾਲੀ ਭੱਠੀ ਐ, ਚੂਰਾ ਰੋਟੀ ਬਣਾਣੇ ਵਾਲੀ।
ਹਾਂ, ਅਸੀਂ ਚੁੱਲ੍ਹਾ ਕਹਿੰਦੇ, ਚੁੱਲ੍ਹਾ।
ਲੈ ਸੰਦੀਪ, ਚੁੱਪ ਕਰਕੇ ਖਾ ਲੈ।
ਤਵੀ ਤੇ ਰੋਟੀ ਪੱਕੀ ਹੈ ਚਲੋ।
ਇਹਨੂੰ ਰੱਖ ਦੋ ਪ੍ਰਸਾਦੇ ਕੁੜੀ ਨੂੰ।
ਕਰੀ ਜਾਂਦੀ ਆ।
ਕੁੜੀ ਨੂੰ ਵੀ ਖੜਾ ਲਾ, ਬੈਠ ਕੇ ਖਾ ਲਾ। ਜੇ ਉੱਪਰ ਮੈਂ ਉੱਥੇ ਜਾ ਕੇ ਖਾਣੀ ਆ, ਲੈ ਜਾ ਰੋਟੀ ਖਾ ਕੇ ਖਾ ਲਾ। ਹੋਰ।
ਦੇਸੀ ਘੀ ਦਾ ਡੱਬਾ ਗਾਇਬ ਹੋ ਗਿਆ ਉੱਪਰ ਤੇ, ਮੈਨੂੰ ਲੱਭਿਆ ਨਹੀਂ ਜਿਹੜਾ ਮਾਮੀ ਪਰੇ ਤੜਕਾ ਲਾਤਾ।
ਤਵੇ ਤੇ ਪਿਆ ਪਿਆ ਫੜਾਇਓ, ਪਤਾ ਨਹੀਂ ਕਿਆ ਕਰਨੇ ਨੂੰ।
ਉਦੋਂ ਅਸੀਂ ਸਾਗ ਨੂੰ ਉਹ ਲਾਉਂਦੇ ਤੇ ਤੜਕਾ ਗੱਤੇ ਵਾਲਾ ਡੱਬਾ ਕਹਿੰਦੇ ਆ।
ਹਾਂ।
ਉਹ ਤਾਂ ਫਿਰ ਭੈਣ ਨੇ ਕੱਲ ਅਸੀਂ ਇਹਦੇ ਚ ਥੱਲ ਕੇ ਕੌਲੀ ਚ ਜਿਹੜਾ ਥਾ ਰੋਟੀਆਂ ਜੀ ਚੋਪੜ ਤਿਆਰ ਖਤਮ ਕਰ।
ਉਹ ਤਾਂ ਹੀ।
ਪਿਆ ਇੱਕ ਚ ਘਿਓ।
ਨਹੀਂ,
ਉਹ ਦੂਆ, ਉਹ ਸੌਰੀ, ਉਹ ਭੈਣੇ, ਉਹ ਨਹੀਂ ਹੈਗਾ, ਅਸਲੀ ਦੇਸੀ ਘੀ ਨਹੀਂ ਹੈਗਾ ਉਹ।
ਕੀ ਆ ਪਲਾਸਟਿਕ ਦੇ ਡੱਬੇ ਚ?
ਹੌਲੀ ਖਾ ਲੈ।
ਜਿਹੜੀ ਛੋਟੀ ਜਿਹੀ ਪਈ ਪਲਾਸਟਿਕ ਦੇ ਡੱਬੇ ਚ।
ਨਾਲੇ ਫੂਕਾਂ ਮਾਰੀ ਜਾਂਦੀ ਨਾਲੇ।
ਉਹ ਦੇਸੀ ਸੀ ਕੀ ਸੀ? ਮੈਨੂੰ ਤਾਂ ਪਤਾ ਨਹੀਂ।
ਦੇਸੀ ਘੀ ਨਹੀਂ ਹੈਗਾ ਹੁਣ।
ਵਿੱਚ ਪਿਆ ਸੀ।
ਡੱਬਾ ਮੈਂ ਲਿਆਉਂਗਾ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ। ਜਿੱਦਣ ਤੁਸੀਂ ਹੁਣ ਮੁੜ ਕੇ ਸਾਗ ਬਣਾ ਲਿਆ, ਚਾਹੇ ਪਰਸੋਂ ਨੂੰ ਬਣਾ ਲਿਓ, ਡੱਬਾ ਦੇਸੀ ਘੀ ਦਾ ਤੁਹਾਡੇ ਕੋਲ ਹਾਜ਼ਰ ਹੋਊਗਾ।
ਪਰ ਸਾਗ ਬਣਾ ਲਿਓ।
ਸਾਗ ਬਣਾ ਲਿਓ ਫਿਰ। ਲੜਾਈ ਬਹੁਤ ਹੋਈ ਅੱਜ ਸਾਗ ਪਿੱਛੇ ਜੀ। ਮੈਂ ਮਾਮੀ ਦੀਆਂ ਸਿਫਤਾਂ ਕਰਤੀਆਂ, ਦੋ ਜਣੀਆਂ ਲੱਗ ਗਈਆਂ ਕਹਿਣਾ ਹੁਣ ਮਾਮੀ ਦੇ ਹੱਥ ਦਾ ਹੀ ਖਾਈ ਜਾਂਦੇ।
ਸਿਫਤਾਂ ਦੀ ਗੱਲ ਨਹੀਂ ਹੈਗੀ, ਜੇ ਸਿਫਤ ਵੀ ਤਾਂ ਹੋਏ ਬੰਦੇ ਦੀ ਕਰੀ ਜਾਂਦੀ ਆ ਜਿਹੜਾ।
ਨਹੀਂ ਫਿਰ ਤੁਸੀਂ ਐ ਮੈਨੂੰ ਇੱਕ ਮਿੰਟ, ਫਿਰ ਮੈਨੂੰ ਮਿਹਣਾ ਕਾਹਤੇ ਮਾਰਦੀ ਤੇ ਤੁਸੀਂ ਦੋ ਜਣੇ?
ਮਾਰਿਆ।
ਹਾਂ।
ਓਹੋ, ਮਾਮੀ ਨੂੰ ਵੀ ਆਏਂ ਹੋਣਾ ਵੀ ਮੇਰੇ ਮੁੰਡਿਆਂ ਨੂੰ ਸਾਗ ਏ ਨਹੀਂ ਬਣਾ ਕੇ ਦਿੰਦੀਆਂ।
ਹਾਂ, ਮੈਂ ਨਹੀਂ, ਮੈਂ ਤੁਸੀਂ ਦੋ ਜਣੀਆਂ ਇਕੱਠੀਆਂ ਹੋਈਆਂ ਪਈਆਂ ਨੇ, ਇਹ ਕਹਿੰਦੇ ਵੀ ਹੁਣ ਮਾਮੀ ਦੇ ਹੱਥ ਦਾ ਹੀ ਸਾਗ ਖਾਈਂ। ਮੈਂ ਕਿਹਾ ਮੈਂ
ਸਾਰੀ ਠੰਡ 'ਚ ਤਾਂ ਸਾਡਾ ਲਹੂ।
ਤੁਸੀਂ ਆਪ ਪੀਣਾ ਆਪਣਾ ਲਹੂ।
ਤੂੰ ਆਪਣੇ ਪੈਰ ਪਰ ਆਪ ਕੁਹਾੜਾ ਮਾਰਦਾ।
ਨਾ ਨਾ, ਮੈਂ ਨਹੀਂ ਕੁਝ ਵੀ ਕਹਿੰਦਾ ਤੁਹਾਨੂੰ, ਮੈਂ ਮਾਮੀ ਕੋਲ ਚੱਲਣਾ। ਹਾਂ।
ਵੀ ਹੁਣ ਮਾਮੀ ਉਰੀ ਆ।
ਹਾਂ।
ਹੈਂ, ਇੱਕ ਨਾ ਸੀਮਿੰਟ ਦਾ ਚੁੱਲ੍ਹਾ ਲਿਆਓ।
ਹੁਣ ਤਾਂ ਆਪਾਂ ਵਿਆਹ ਕਰਕੇ ਹਟੇ ਕੁੜੀ ਦਾ ਸਾਲ।
ਸੀਮਿੰਟ ਦਾ ਚੁੱਲ੍ਹਾ ਲਿਆਓ, ਉਹ ਤਾਂ ਪਾਪੇ ਕੁਸਮ ਦਾ ਹੋ ਲਿਆ।
ਆ ਨਾ, ਉਹਦਾ ਨਹੀਂ ਹੈਗਾ। ਆਪਣੇ ਤਾਂ ਜੇਠੀ ਕੁੜੀ ਤੀ, ਤਾਂ ਕਰਕੇ ਤਾਂ।
ਠੀਕ ਆ।
ਅੱਛਾ, ਜੇ ਬਣਾਉਣਾ ਵੀ ਹੋਵੇ ਮਾਮੀ ਉਰੇ ਤਾਂ ਬਣਾ ਸਕਦੀ ਆ, ਪਰ ਉੱਤੇ ਨਹੀਂ ਬਣਾ ਸਕਦੀ ਸੀ।
ਨਾਲੇ ਕੁਸਮ ਦਾ ਕਰਤਾ ਮਾਮੀ ਨੇ ਪਹਿਲਾਂ।
ਗੱਲ ਕਰਦੀ ਆ, ਮੈਂ ਉਹਨੂੰ ਸਮਝਾਉਣੀ ਆ। ਆਪਾਂ
ਸੀਮਿੰਟ ਦਾ ਚੁੱਲ੍ਹਾ ਲਿਆਓ, ਮਿੱਟੀ ਲਿਆਓ, ਜਿੱਥੇ ਉਹ ਦੀ ਕਮੀਜ਼ ਪਿਆ।
ਹਾਂ।
ਮੈਂ ਉੱਥੇ ਚੁੱਲ੍ਹਾ ਬਣਾਉਣਾ, ਤੁਹਾਨੂੰ ਸਾਗ ਨਹੀਂ ਮੁੱਕਣ ਦਿੰਦੀ ਸਾਰਾ
ਬਸ ਠੀਕ ਆ, ਚੱਲ ਹੋ ਗਈ ਲੈ
ਜੇਠਾ ਨਾ, ਜੇਠੇ ਦੇ ਨਿਆਣੇ ਵਾਰ ਨੂੰ ਨਹੀਂ ਕਰਦੇ ਹੁੰਦੇ।
ਹਾਂ, ਨਾ ਫੇਰ ਠੀਕ ਆ।
ਸਵਾ ਸਾਲ।
ਅਚਾਰ ਚਟਣੀਆਂ ਵੀ ਹੈ ਨਾ।
ਹਾਂ।
ਅੱਜ ਤਾਂ ਕੱਲ੍ਹ ਮੈਨੂੰ ਲੱਗਦਾ ਇਹਨਾਂ ਨੇ ਭੈਣ ਔਰ ਹਰੀ ਵਾਲੀ ਭਾਬੀ ਨੇ ਹਰੀ ਮਿਰਚਾਂ ਦਾ ਅਚਾਰ ਵੀ ਪਾਤਾ ਕੱਲ੍ਹ ਕਚਰਾ ਕਰਕੇ।
ਮੈਂ ਨਹੀਂ ਪਾਇਆ, ਹਲਵਾਈ ਨੇ ਪਾਇਆ।
ਹਲਵਾਈ।
ਹਲਵਾਈ ਪਾ ਗਿਆ?
ਮਿੱਤਰ ਨੇ ਡੱਬਾ ਉਹਦੇ ਪਰ ਟੰਗਿਆ, ਅਗਲੇ ਨੇ ਭੱਠੀ ਪਰ।
ਉਹਨੇ ਨੂਣ ਹੀ ਨਹੀਂ ਪਾਇਆ ਹਲਵਾਈ ਨੇ ਪਿੱਛੇ।
ਹਾਂ, ਆ ਭੈਣ ਨੇ ਤੇ ਪਾਪਾ ਜੀ ਵੀ ਰਾਤ ਮੈਨੂੰ ਕਹੀ ਜਾਵੇ, ਕਹਿੰਦੇ ਯਾਰ ਮਿਰਚਾਂ ਦਾ ਅਚਾਰ ਪਾਇਆ, ਕਹਿੰਦਾ ਮੈਨੂੰ ਤਾਂ ਟੇਸਟ ਦਿਖਾ।
ਨੂਣ ਤਾਂ ਬਿਲਕੁਲ ਹੀ ਨਹੀਂ ਉਹਦੇ ਚ।
ਉਹ ਮੈਨੂੰ ਲੱਭੇ ਨਾ। ਉਹ ਕਹਿੰਦਾ ਜਿਹੜਾ ਦਹੀਂ ਵਾਲੇ ਡੱਬੇ ਆਏ ਪਏ ਤੇ ਪਾਪਾ ਜੀ ਕਹਿੰਦੇ ਉਹਦੇ ਚ ਅਚਾਰ ਪਾਇਆ ਉਹਨੇ।
ਉਹ ਭਾਬੀ ਨੇ ਦਿੱਤਾ ਸੀ ਅੱਜ ਮੈਨੂੰ ਸਵੇਰੇ।
ਹਾਂ, ਫਿਰ ਮਹਾਂ ਵੀ ਮੈਨੂੰ ਨਹੀਂ ਹੁਣ ਪਾਪਾ ਜੀ ਕਿਤੇ ਦਿਖਦਾ ਹੈਗਾ। ਫਿਰ ਕਹਿੰਦੇ ਚੱਲ ਦੂਈ ਲਿਆ ਦੇ ਹਰੀਆਂ ਮਿਰਚਾਂ।
ਪਹਿਲਾਂ
ਬੁਣੇ ਹੀ ਨਹੀਂ ਸੀ, ਮੰਜਾ ਵੀ ਨਹੀਂ ਬੁਣਿਆ। ਬਸ ਆ 11ਵੇਂ ਮਹੀਨੇ, 12ਵੇਂ ਮਹੀਨੇ ਦੀ 2 ਤਰੀਕ ਨੂੰ ਅਸੀਂ ਫ੍ਰੀ ਹੋ ਜਾਣਾ ਇਹਦੇ ਚੱਕਰਾਂ 'ਚ। ਤੇ ਫਿਰ ਮੰਜੇ ਵੀ ਬੁਣੀ ਜਾ, ਚੁੱਲ੍ਹੇ ਵੀ ਬਣਾਈ ਜਾ, ਜੋ ਮਰਜ਼ੀ ਕਰੀ ਜਾ ਫਿਰ, ਚਾਹੇ ਕੱਪੜੇ ਲਈ ਜਾਓ, ਚਾਹੇ ਨਹਾਈ ਜਾਓ।
ਸਾਡੇ ਕਰਨਵੀਰ ਦਾ ਹੈਪੀ ਬਰਥਡੇ ਵੀ ਆਉਂਦਾ ਹੈ ਜੀ 28 ਤਰੀਕ ਦਾ।
ਹਾਂ, ਉਹ ਫਿਰ ਦਸੰਬਰ 'ਚ ਆ, ਨਹੀਂ ਨਵੰਬਰ 'ਚ, ਸੌਰੀ, ਨਵੰਬਰ 'ਚ, ਸੌਰੀ।
ਤੁਸੀਂ ਕਹਿੰਦੇ ਹੋ ਵੀ ਉਹਦਾ ਪਟਿਆਲੇ ਵਾਲੇ ਦਾ ਵਿਆਹ ਹੈ।
ਹਾਂ।
ਉਦਣ।
ਇਹ ਉਹ 29 ਤਰੀਕ ਦੀ ਗੱਲ ਕਰਦੇ ਤੇ ਨਾ, ਜੈਸਮੀਨ ਔਰ ਰਵਿੰਦਰ ਗੱਡੀ 'ਚ ਬੈਠੇ ਕੱਲ੍ਹ। ਕਹਿੰਦੇ ਵੀ 29, ਆਪਣੇ ਆਪਣੇ ਫੋਨ ਨੰਬਰਾਂ ਦੇ ਪਿੱਛੇ ਵੀ 29। ਫੇਰ ਕਹਿੰਦੀ ਜੈਸਮੀਨ ਕਹਿੰਦੀ ਮੈਂ ਵੀ 29 ਨੂੰ ਹੋਈ, ਫੇਰ ਆਹ ਗੋਰੀ ਵੀ 29 ਨੂੰ ਹੋਈ। ਕਰਨ ਪਤਾ ਕਿਆ ਕਹਿੰਦਾ ਬੈਠਾ ਬੈਠਾ, ਯਾਰ ਇੱਕੋ ਦਿਨ ਰਹਿ ਗਿਆ ਤਾਂ, ਕਹਿੰਦਾ ਮੈਂ ਵੀ 29 ਨੂੰ ਜੰਮ ਜਾਂਦਾ।
<laughs>
ਤੇ ਮੈਂ ਕਿਹਾ ਹੁਣ ਕਿਆ ਕਰਦੇ, ਤੇਰਾ ਉਦਣ ਲਿਖਿਆ ਵਾ ਤਾਂ।
ਹਾਂ।
ਕਹਿੰਦਾ ਆ ਜਾਂਦਾ ਇੱਕ ਦਸ, ਕਹਿੰਦਾ ਕਿਆ ਕਰਾਂ, ਕਿੰਨੇ ਵਜੇ ਆਇਆ ਤਾਂ? ਕਹਿੰਦਾ ਮੈਂ ਦਿਨ ਚ ਆਇਆ ਤਾਂ 11 ਕੁ ਵਜੇ।
11 ਪਤਾ ਨਹੀਂ, ਨਹੀਂ 11 ਹਾਂ।
ਦਿਨ ਚ ਆਇਆ ਤਾਂ 11 ਵਜੇ। ਕੋਈ ਨਾ, ਨਹੀਂ ਜ਼ਿਆਦਾ ਹੋ ਜਾਣਾ।
ਨਹੀਂ ਮਾਂ ਬੁਰੇ।
ਇੱਧਰ ਫਿਰ ਜਮੀ ਬੁੱਝਣੀ ਅੱਗ, ਅੱਗ ਵੀ ਜਮੀ ਬੁੱਝਣੀ ਫਿਰ। ਵੈਸੇ ਮਾਮੀ ਹਾਂ।
7 ਫਰਵਰੀ। ਮਾਂ ਬੱਬੂ 7 ਫਰਵਰੀ।
ਇਹ ਸਾਰਿਆਂ ਦੇ ਪਿੱਛੇ ਆ।
ਇਹ ਸਾਰਿਆਂ ਦੇ ਵਿੱਚ ਨਾ, ਦੂਏ ਲੋਟ ਮੂਹਰੇ ਹੋ ਗਈ।
ਹਾਂ।
ਜੇ ਚੱਲਦੇ ਉਹਦੇ ਚ ਚੱਲੀਏ।
ਫੇਰ ਇਹ ਮੂਹਰੇ ਹੋ ਗਈ।
ਹਾਂ, ਜੈਸਮੀਨ 29 ਫਰਵਰੀ ਤੀ, ਇਹ 7 ਫਰਵਰੀ ਆ।
ਹਰਗੁਣ ਵੀ 29 ਜਨਵਰੀ।
ਹਾਂ, ਉਹ ਹੋਰ ਤਾਂ ਵੀ ਮੂਹਰੇ ਆ ਗਏ।
ਕਹਿੰਦੀ 29 ਜਨਵਰੀ।
ਹਾਂ, ਹਰਗੁਣ ਤਾਂ ਹੈਗੀ ਆ 29 ਸਤੰਬਰ।
ਆ ਅਕਤੂਬਰ ਚੱਲਦਾ।
ਹਾਂ।
ਸਤੰਬਰ, ਨਵੰਬਰ ਚੱਲਦਾ, ਨਵੰਬਰ ਚੱਲਦਾ ਨਾ। ਅਕਤੂਬਰ 10ਵੇਂ ਮਹੀਨੇ ਦੀ ਨਾ, 9ਵੇਂ ਦੀ ਹੈ। 9ਵੇਂ ਮਹੀਨੇ ਚ 28 ਤਰੀਕ ਨੂੰ ਆਇਆ ਪਿੰਦਰਾ।
ਸਤੰਬਰ ਨੂੰ।
ਪਿੰਦਰਾ 9ਵੇਂ ਮਹੀਨੇ ਚ।
28 ਤਰੀਕ ਨੂੰ ਆਇਆ।
29 ਤਰੀਕ ਨੂੰ ਹਰਗੁਣ ਆ।
ਹੋ ਗਈ।
ਚਾਚੇ ਨੂੰ ਵੀ ਪਾਓ ਵੀ ਰੋਟੀ, ਚਾਚਾ ਵੀ ਆ ਗਿਆ। ਲਓ ਵੀ ਚਾਚੇ, ਹੁਣ ਇੱਕ ਖੇਚਲਾ ਕੱਟਣੀ ਪੈਣੀ ਯਾਰ। ਉੱਪਰ ਤੇ ਭਾਂਡਿਆਂ 'ਚ ਸਾਗ ਪਾ ਲਿਆ ਆਪਣਾ, ਬਸ ਭੱਜ ਕੇ ਜਾ ਕੇ। ਉਰੇ ਸਾਰੇ ਬਿਜੀ ਆ, ਮੈਂ ਕੈਮਰਾ ਫੜਿਆ ਪਿਆ। ਹੁਣ ਕੋਈ ਨਹੀਂ, ਦੇਖੀ ਜਾਊਗੀ। ਅਗਲਾ ਨੇ ਕਿਹਾ ਵੀ ਮੈਨੂੰ ਕਮੈਂਟਾਂ ਦੇ ਵਿੱਚ ਹੁਣ ਇਹ ਵੀ ਕਹਿਣ ਲੱਗ ਜਾਣਾ ਵੀ ਚਾਚੇ ਨੂੰ ਰੋਟੀ ਆਪੇ ਪਾਉਣ ਭੇਜਤਾ। ਚਾਚਾ ਸਾਡਾ ਮੈਨ ਗ੍ਰੇਟ ਹੈ।
ਮੈਂ ਕਹਿੰਦੀ ਐਂ ਕਰੋ ਹੁਣ, ਸ਼ਾਮ ਦੀ ਇਕੱਠੀ ਹੋ ਖਾ ਲਓ।
ਇਕੱਠਿਆਂ ਨਾਲ ਦੀ ਉਹ ਹੁਣ।
ਚਾਪ ਤਾਂ ਆਉਣੇ ਵਾਲੀ ਆ।
ਕੱਲ੍ਹ ਇਹੋ ਜਿਹੇ ਟਾਈਮ ਪੈਲਸ 'ਚ ਚਾਹ ਪੀਂਦੇ ਹੋਣੇ, ਮੈਂ ਕਹਿੰਦੀ ਹਨਾ, ਕਿਆ ਟਾਈਮ।
ਇਹੋ ਜਿਹੇ ਉਲਝੇ ਅਸੀਂ ਤਾਂ ਉੱਥੇ 3 ਵਜੇ ਤਾਂ ਪਹੁੰਚੇ ਪੈਲਸ 'ਚ।
ਸੁਣਦੇ ਨਹੀਂ।
ਹਾਂਜੀ।
ਇੱਕ ਰੋਟੀ ਖਾਣੀ ਆ, ਖਾ ਲਓ, ਚੱਲੋ।
ਇੱਕ ਨਹੀਂ ਖਾਣੀ ਮੈਂ ਤਾਂ ਦੋ ਖਾਣੇ ਤੇ ਹੁਣ ਤਾਂ ਕਹਤੇ ਚੱਲ ਮੇਰੇ ਘਰ ਵਾਲੀ ਇੱਕ ਕਹਿੰਦੀ ਜੀ ਮੈਂ ਇੱਕੇ ਖਾ ਲੂੰਗਾ, ਕੋਈ ਚੱਕਰ ਨਹੀਂ, ਜਿਵੇਂ ਤੁਸੀਂ ਕਹਿਤਾ ਜੀ ਉਦਾਂ ਹੀ ਹੋ ਜਾਊਗਾ।
ਇੱਧਰ ਆਟਾ ਵੀ ਸਾਡਾ ਨੇੜੇ 'ਚ ਹੁੰਦਾ ਜਾਂਦਾ, ਪਰ ਹੁਣ ਪ੍ਰਸਾਦੇ ਵੀ ਸਾਰਿਆਂ ਨੇ ਤਕਰੀਬਨ ਛਕੇ ਲਏ। ਮਾਮੀ ਹੋ ਰਹਿ ਗਈ ਵਿਚਾਰੀ ਇੱਕ। ਸਾਰਿਆਂ ਨੂੰ ਛਕਾ ਤੇ, ਚਾਚਾ ਵੀ ਛਕ ਗਿਆ, ਬਾਈ ਵੀ ਛਕ ਗਿਆ। ਬਾਈ ਉੱਧਰ ਭੱਜ ਗਿਆ ਜੀ ਐਮਰਜੈਂਸੀ ਨੂੰ।
ਦੋ ਹੀ ਰੋਟੀਆਂ ਖਾਧੀਆਂ।
ਆ ਕੇ ਖਾਊਗਾ।
ਉੱਧਰ ਹਰੇ ਵਾਲੀ ਭਾਬੀ ਦੇ ਜੀ ਪੋਤੀ ਬਿਮਾਰ ਹੋ ਗਈ, ਉਹਨੂੰ ਐਮਰਜੈਂਸੀ ਲੈ ਕੇ ਗਿਆ ਵਾ ਬਾਈ। ਵੀ ਉਹਨੂੰ ਦਵਾਈ ਬੂਟੀ ਜੀ ਦਵਾ ਲਈਏ ਜਾ ਕੇ ਭੱਜ ਕੇ।
ਆਟਾ ਤਾਂ ਇਹਨਾਂ ਨੂੰ ਹੋਰ ਲਿਆ ਕੇ ਦੇਣਾ ਪੈਣਾ ਪਰਾਤ ਚ ਸੁੱਕਾ।
ਕਾਤੇ ਵੀ ਉਹ ਪਿਆ ਹੈ।
ਹਰੀ ਬਾਈ ਵੀ ਆ।
ਕੋਈ ਨਹੀਂ, ਫਿਰ ਕਿਆ ਹੋ ਗਿਆ? ਹਰੀ ਬਾਈ ਨੇ ਤਿੰਨ ਰੋਟੀਆਂ ਖਾਣੀਆਂ, ਬਹੁਤ ਬੜੀਆਂ ਰੋਟੀਆਂ ਤਾਂ ਤੁਹਾਡੇ ਕੋਲ। ਚਾਚੇ ਨੇ ਮਿਰਚ ਕੱਢੀ ਸੀ, ਅਚਾਰ ਵਾਲੀ ਲੈ ਕੇ ਆਇਆ ਚਾਚਾ। ਚਾਚਾ ਤਾਂ ਆਈ ਉਹ ਤਾਂ ਤਲ ਕੇ ਬਣਾਇਆ ਵਾ।
ਕੱਲ ਤਲੀਆਂ ਇਹ।
ਹਾਂ, ਲੂਣ ਪਾ ਲਵਾਂਗੇ ਹੁਣ, ਸੱਟ ਲਾਂਗੇ। ਨਾ, ਉਹ ਗੱਲ ਉਹ ਹਲਵਾਈ ਦੇ ਹਿਸਾਬ ਨਾਲ ਗੱਲ ਸਹੀ ਆ ਇਹ ਵੀ ਜੇ ਜਿਹਨੂੰ ਲੋੜ ਆ ਉਹ ਆਪਣਾ ਲੈ ਕੇ ਪਾ ਸਕਦਾ। ਕਹਿੰਦਾ ਜੇ ਪਹਿਲਾਂ ਹੀ ਜ਼ਿਆਦਾ ਪੈ ਗਿਆ ਫਿਰ ਕੰਮ ਗਲਤ ਆ।
ਸਰਦਾਰ ਜੀ।
ਲਿਆਓ ਜੀ, ਰੱਖ ਦਿਓ ਜੀ। ਹੋਰ ਕੁਛ?
ਛੇਤੀ ਤੁਰ ਪਾ।
ਕਿੱਥੇ ਨੂੰ ਤੁਰ ਪਾਂ ਛੇਤੀ ਮੈਂ?
ਲਹਿੰਗਾ ਮੋੜ ਕੇ ਮੁੜੀਏ।
ਚਲੋ, ਮਿਲਦੇ ਜੀ ਫੇਰ ਤੁਹਾਨੂੰ। ਚਲੋ, ਕੌੜੀ ਕੌੜੀ ਜੀ ਨਾ ਝਾਕੀ ਜਾ ਮੇਰੇ ਕੰਨੀ ਨੂੰ, ਚੱਲ।
ਉਹ ਟਾਈਮ ਦੇਖ ਲਓ।
ਲਓ ਜੀ, ਚਾਚੇ ਨੂੰ ਵੀ ਅਸੀਂ ਅੱਜ ਅਲਵਿਦਾ ਕਹਿ ਦੇਣੀ।
ਤੈਨੂੰ ਮੈਂ ਨਾ ਕਾਪੀਆਂ ਫੜਾਈਆਂ ਤੀਆਂ।
ਰੀਤ ਦੀ ਆ ਉਹ। ਹਾਂ।
ਕੁੜੀ ਇਹ ਟਿਊਸ਼ਨ ਵਾਲੀ ਕਾਪੀ।
ਸ਼ੁਭਰੀਤ ਦੀਆਂ ਉਹ। ਚੱਕ ਰੱਖ ਗੱਡੀ 'ਚ। ਟਾਈਮ ਕਿੰਨਾ ਹੋ ਗਿਆ? ਬਾਈ ਨੂੰ ਵੀ ਫੋਨ ਕਰਨਾ ਪੈਣਾ ਇੱਕ ਵਾਰ। ਰੀਤ ਨੂੰ ਔਰ ਹੀ ਰੱਖ ਦੇ ਯਾਰ।
ਨਹੀਂ, ਮੈਂ ਦੀਦੀ ਨੂੰ।
ਇੱਥਾ।
ਦੀਦੀ, ਇੱਕ ਤਾਂ ਰੀਤ ਦੀ ਖਿੱਚਵੇਂ ਖਾਨੇ ਕਾਪੀ ਪਈ, ਇੱਕ ਆ ਟਿਊਸ਼ਨ ਨੂੰ ਪਾ ਕੇ ਭੇਜਦੀ। ਉਹਦੇ ਪੂਰੀਆਂ ਬਣਾਉਣ ਵਾਲੇ ਕੱਪੜੇ ਪਾਈ। ਹੈਂ? ਹਾਂ। ਨਾ। ਮੈਂ ਤਾਂ ਸਾਰੇ ਕਾਪੀ ਦੇ ਕੱਪੜਿਆਂ ਲੱਗ ਗਏ, ਮਾਮੀ ਨੇ ਪਾਸੇ ਨੂੰ ਪਾਉਣੇ ਪੈਂਦੇ।
ਕਿਆ ਹੋ ਗਿਆ? ਮੇਰਾ ਬਟੂਆ ਆ ਗਿਆ, ਫੜਾ ਦੇ ਤੇ ਪੁਲਿਸ ਨਹੀਂ ਪਤਾ ਤਾਂ ਉੱਪਰ ਤਾਂ ਮੂੰਦਾ ਦਾ ਮਾਰਾ ਵਾ, ਉਹਦੀ ਜਿੱਪ ਖੁੱਲੀ ਹੋਵੇ, ਉਹਦੇ ਚ ਨੂੰ ਗੇਰ ਲਵੇਂ।
ਹੈਗੇ ਆ।
ਕੋਈ ਰੁਪਈਆ ਨਹੀਂ ਮੇਰੇ ਕੋਲ। ਹਾਂ, ਚੱਲ ਚੱਲ ਗੱਡੀ ਕੋਲ ਨੂੰ।
ਉਹ ਦੀਦੀ ਨੇ ਭੈਣ ਨੂੰ ਮਿਲਣਾ।
ਉਹ ਤਾਂ ਮਿਲ ਵੀ ਮੈਨੂੰ ਕਿਤੇ ਮਹਾ ਕਿਤੇ ਉਹ ਆ, ਜੇ ਪੈਸੇ ਲੈਣ ਜਾਣਾ, ਪੈਸੇ ਲਿਆਵੇ, ਕੋਈ ਚੱਕਰ ਨਹੀਂ ਹੈਗਾ। ਹਾਂ, ਉਹ ਆ ਗਿਆ ਉਹ ਭੈਣ ਜੋਗੇ ਤਾਂ ਮੇਰੇ ਪਰਸ 'ਚ ਵਾਹਿਗੁਰੂ ਦੀ ਕਿਰਪਾ ਨਾਲ ਬਥੇਰੇ ਨਵੇਂ ਨਵੇਂ ਨੋਟ ਪਏ ਆ ਹੁਣ ਤਾਂ।
ਹੁਣ ਤਾਂ ਲੈ ਆਈ ਵਿਚਾਰੀ।
ਥੋੜੇ ਜਿਹੇ ਦਿਨ।
ਉਹ ਕਹਿੰਦੀ ਚੱਲ ਸੰਦੀਪ ਨੂੰ ਲੈ ਲਈ ਕੁਛ।
ਤੈਨੂੰ ਕੀ ਲੈਣਾ? ਹਜੇ ਰੱਜੇ ਹੀ ਨਹੀਂ ਤੁਸੀਂ ਲੈ ਲੈ ਕੇ ਵਿਆਹਾਂ 'ਚ ਕੁਛ। ਲੈ। ਇਹ ਪਤਾ ਨਹੀਂ।
ਕੁਛ ਨਹੀਂ, ਖਾਣ ਨੂੰ ਕੁਛ ਲੈ ਸਕਦੀ ਹਾਂ।
ਮੱਕੀ ਦੀ ਰੋਟੀ ਖਾ ਲਈ ਸਾਗ ਨਾਲ, ਹੋਰ ਪਤਾ ਨਹੀਂ ਕਿਆ ਖਾਣ ਨੂੰ।
ਮੈਂ ਦਿਲ ਘਟਾਉਣਾ ਤਾਂ ਘਟਿਆ ਹੀ ਨਹੀਂ।
ਮੈਂ ਕਹਾ ਬਸ ਹਾਂ, ਘੱਟ ਦਾ ਫਰਕ ਤਾਂ ਪੈਂਦਾ ਹੀ ਹੈ।
ਘਟਦਾ ਗਿਆ ਤਾਂ।
ਮੈਨੂੰ ਪਤਾ ਤੂੰ ਜਾਣ ਕੇ ਕਹਿੰਦੀ ਆ।
ਨਹੀਂ, ਜਾਣੇ ਨਹੀਂ ਯਾਰ।
ਨਹੀਂ, ਨਹੀਂ।
ਛੋਟੇ ਆ ਇਹ, ਤਾਂ ਕਰਕੇ ਖਾਸੇ ਲੱਗਦੇ ਆ। ਉਹ ਇੱਕ ਦਿੱਤਾ ਨਹੀਂ ਉਹਨੇ।
ਕੋਈ ਨਹੀਂ, ਫਿਰ ਕਿਆ ਹੋ ਗਿਆ, ਸਾਰਾ ਕੁਝ ਸਾਡੀ ਭੈਣ ਦਾ ਹੀ ਹੈ। ਹਾਂ, ਜਿਹੜੇ ਸਾਡੀ ਜੇਬ 'ਚ ਉਹ ਵੀ ਇਹਦੇ ਆ, ਜਿਹੜੇ ਇਹਦੇ ਕੋਲ ਉਹ ਵੀ ਸਾਡੇ ਆ।
ਇਹ ਸਮਝ ਗਿਆ ਵੀ ਇਹ ਸੰਦੀਪ ਨੇ ਫੜ ਲੈਣੇ ਆ, ਤਾਂ ਕਰਕੇ ਨਹੀਂ ਦਿੱਤਾ ਉਹ।
ਹਾਂ, ਐਵੇਂ ਹੀ ਹੁੰਦਾ, ਐਵੇਂ ਹੀ ਹੁੰਦਾ।
ਕਿੰਨਾ ਟਾਈਮ ਹੋਇਆ?
ਟਾਈਮ 2 ਵੱਜ ਗਏ, 3 ਵਜੇ ਦਾ ਸੁੱਖੋ ਭੈਣ ਜੀ ਨੇ ਟਾਈਮ ਦਿੱਤਾ ਪਤਾ, ਉਹ ਟਾਈਮ ਆਪਾਂ ਨੇ ਕਲੀਅਰ ਨਹੀਂ ਕਰਨਾ ਹੈਗਾ। ਇਹ ਤਾਂ ਫੇਰ ਰੋਣ ਲੱਗ ਗਈ।
ਨਹੀਂ, ਠੀਕ ਹੈ।
ਹਾਂ।
ਓਕੇ, ਫਿਰ ਆ ਜੀ।
ਹੁਣ ਮੈਂ ਆਉਂਗੀ ਆਪਣੇ ਧੀਏ।
ਉਹਦੇ ਪੂਰੀਆਂ ਨਾਲ ਕੱਪੜੇ ਪਾ ਕੇ ਤੂੰ ਭੇਜ ਦੇ ਟਿਊਸ਼ਨ, ਮੈਂ ਆ ਗਈ ਬਸ ਉਹਦੇ ਹੁੰਦੇ ਟਿਊਸ਼ਨ ਤੇ ਆਉਂਦੇ ਹੁੰਦੇ।
ਲੈ, ਲੈ, ਲੈ। ਚਾਚੇ ਨੇ ਵੀ ਦੇਖਣਾ, ਚਾਚਾ ਵੀ ਵਿਚਾਰਾ ਖੜਾ ਦੇਖੀ ਜਾਂਦਾ ਵਾ। ਚਾਚੇ ਨੂੰ ਵੀ ਮਿਲ ਲਓ ਤੁਸੀਂ। ਲੈ, ਲੈ। ਕਾਹਤੇ ਚਾਚੇ ਆ ਕੇ ਤੇਰੀ ਭਤੀਜੀ ਐਂ ਕਾਹਤੇ ਕਰਦੀ ਤੇਰੇ ਨਾਲ?
ਚਾਚੇ ਨੂੰ ਪਤਾ ਹੈ ਵੀ ਮੇਰੇ ਨਿਆਣੇ ਮੈਨੂੰ ਪਿਆਰ ਕਰਦੇ ਆ।
ਫਿਰ ਐਂ ਕਾਹਨੂੰ ਕਰਦਾ ਚਾਚਾ ਤੇ ਜਾ ਕੇ ਕਰਿਆ ਤਾ?
ਜਾਣ ਕੇ ਕਰਦੇ ਆ।
ਹਾਂ।
ਚੱਲ ਠੀਕ ਹੈ ਚਾਚੇ, ਫਿਰ ਆ ਜੀ।
ਹਾਂ।
ਚਾਚੇ ਨੂੰ ਕੀ ਪਤਾ ਨਹੀਂ ਮੇਰੇ ਨਿਆਣੇ ਪਿਆਰ ਕਰਦੇ ਨੇ।
ਚਾਚੇ, ਫੋਨ ਲੈ ਲਿਆ?
ਫੋਨ ਨਹੀਂ।
ਚਾਚੇ।
ਚਾਚੇ ਨੂੰ ਗੱਡੀ ਆਉਂਦੀ ਨਹੀਂ ਤਾਂ ਗੱਡੀ ਸਟਾਰਟ ਕਰਕੇ ਗੇਟ ਮੂਹਰੇ ਲਾ ਦੇਣੀ ਤੀ।
ਹਾਂ। ਉਹਦੇ ਮੰਗਣਾ, ਜੈਸਮੀਨ ਮੰਗਣਾ, ਚਾਚੂ ਬਾਏ।
ਮੈਂ ਚੱਪਲਾਂ 'ਚ ਜਾਣਾ, ਦੇਖ ਲੈ, ਇਹੋ ਜਿਹੇ ਕੱਪੜਿਆਂ 'ਚ ਚੱਲਿਆ ਮੈਂ, ਹੁਣ ਦੇਖੀ ਜਾਊਗੀ। ਫਿਰ ਤੂੰ ਸ਼ੀਸ਼ੇ ਖੋਲ ਦੇ, ਖੋਲ ਤੇ ਸ਼ੀਸ਼ੇ ਖੋਲ ਦੇ, ਤਾਰ ਦੇ ਲੈ ਦੇ। ਸਤਨਾਮ ਵਾਹਿਗੁਰੂ। ਇਹਦਾ ਜਦ ਆਪਾਂ ਨੇ ਤੁਰਨਾ, ਹਵਾ 'ਚ ਇੱਕ ਵਾਰ ਗੱਡੀ 'ਚ ਵੜਨੀ ਆ। ਇੱਕ ਆਹ ਵਿੱਚ ਪਈ ਆ ਇਹਦੀ, ਠੰਡੀ ਓ ਪਈ ਆ ਤਾਂ ਸਾਲੀ ਲਿਮਕੇ ਦੀ, ਕੋਕਾ ਕੋਲੇ ਦੀ ਬੋਤਲ।
ਇੱਕ ਤਾਂ ਪਹਿਲਾਂ ਕੱਢੀ, ਇੱਕ ਫੇਰ ਰੱਖਤੀ ਇੱਥੇ।
ਪਤਾ ਨਹੀਂ, ਪਹਿਲਾਂ ਹੀ ਪਈ ਹੈ ਤਾਂ ਵਿਆਹ ਤੇ ਪਹਿਲਾਂ ਦੀ ਓ ਪਈ ਹੈ ਇਹਦੇ 'ਚ।
ਹਾਂ, ਸੀਟਾਂ ਥੱਲੇ ਕੱਢੀ ਦੀ ਇੱਕ ਕੋਕਾ ਕੋਲੇ ਦੀ ਆ।
ਹਾਂ, ਹਾਂ, ਦੇਖੋ।
ਲਓ ਵੀ ਹੋਣੀ ਆ ਫਿਰ।